ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਤੇ ਆਪਾਂ ਪਹੁੰਚੇ ਅੱਜ ਕਾਲੀ ਦੇ ਘਰੇ। ਹਾਂਜੀ ਕਾਲੀ,
ਹਾਂਜੀ, ਅੱਜ ਜਾ ਰਹੇ ਆ ਯਾਰ ਫਾਜ਼ਿਲਕਾ ਵੀ, ਫਾਜ਼ਿਲਕਾ ਅੱਜ।
ਅੱਜ ਫਾਜ਼ਿਲਕਾ ਫਾਜ਼ਿਲਕਾ ਜਾਣਾ, ਅੱਜ ਟਰੈਕਟਰ ਛੱਡ ਕੇ ਆਉਣਾ 911 ਤੇ ਸਾਡੇ ਵਾਲੇ 735 ਮਗਰ ਪਾਵਾਂਗੇ ਟੋਚਨ, ਕਿਉਂਕਿ ਲੋਟ ਵਗੈਰਾ ਕਰਾਉਣਾ ਥੋੜਾ ਜਿਹਾ ਖਰਾਬ ਸੀਗਾ। ਤੇ ਆਹ ਚੀਜ਼ ਬਾਰੇ ਕਾਲੀ ਤੈਨੂੰ ਮੈਂ ਪੁੱਛਣਾ ਸੀ, ਆਹ ਚੀਜ਼ ਵੇਖੀ ਜਾਂਦਾ ਸੀ ਮੈਂ।
ਇਹ ਸਨਮਾਨ ਮਿਲਿਆ ਯਾਰ।
ਸਨਮਾਨ ਮਿਲਿਆ ਕਿੱਥੋਂ?
ਹਾਂਜੀ ਹਾਂਜੀ, ਇਹ ਮਿਲਿਆ ਜੀ ਸਕੂਲ ਚੋਂ ਆਪਾਂ ਨੂੰ, ਆਪਾਂ ਬੈਟ ਬਾਲ ਤੇ ਸ਼ਕੀਨ ਸੇ ਸ਼ਕੀਨ।
ਹਾਂ, ਕ੍ਰਿਕਟ ਵੱਲੋਂ ਮਿਲਿਆ ਇਹ ਮਾਨ ਸਨਮਾਨ।
ਹਾਂ ਹਾਂ
ਠੀਕ ਆ, ਚਲੋ ਵਧਾਈਆਂ, ਵਧੀਆ ਤੈਨੂੰ, ਮਿਹਨਤ ਕਰ ਆਪਦੀ।
ਹਾਂ, ਚੜ੍ਹਾਈ ਕਰਕੇ ਲੋਕਾਂ ਨੇ ਕਿਹਾ ਯਾਰ, ਚੜ੍ਹਾਈ ਠੇਕੇਦਾਰ ਵਾਲ ਵੂਲ ਕਰ।
ਠੀਕ ਆ ਠੀਕ ਆ, ਵਾਲ ਵੂਲ ਕਰ ਸੈੱਟ ਮਾੜੇ ਸਟੇਟ ਕਰਾਈ ਮੁੰਡੇ ਨੇ, ਹਿਲਾ ਕੇ ਦਿਖਾ ਦੇ ਇੱਕ ਵਾਰੀ ਇੱਥੇ।
ਇਹ ਤਾਂ ਹਲੇ ਜੀ ਸੁੱਕੇ ਗਏ ਨਾ ਉਦੋਂ ਹਲਾਵਾਂਗੇ।
ਹਜੇ ਨਹਾਤਾ ਤੇ ਸੁਕਾਉਂਦਾ। ਚੱਲ ਫਿਰ ਲਓ ਜੀ। ਉਹ ਖੜ ਜਾ ਭਰਾ, ਡਰੀਦਾ ਨਹੀਂ ਹੁੰਦਾ, ਖੜ ਜਾ। ਹੁਣ ਬੋਲ।
ਕੀ ਬੋਲਾ ਨਾ ਯਾਰ
ਅੱਜ ਕੀ ਕਰ ਰਿਹਾ ਮਾਲੀ? ਮਾਲੀ ਅੱਜ ਕੀ ਬਣਦਾ
ਕਰਨਾ ਦਾ।
ਦਿਖਾ ਮਾੜਾ ਜਿਹਾ ਲੋਕਾਂ ਨੂੰ।
ਆਇਓ ਆਇਓ ਦਿਖਾਨੇ, ਆਇਓ ਆਇਓ।
ਬੱਕਰੀਆਂ ਵੀ ਦਿਖਾਏਗਾ?
ਹਾਂ
ਬੱਕਾ ਬਣਿਆ ਨਹੀਂ ਹੋਣਾ ਸਹੀ ਤੇਰੇ ਤੋਂ।
ਨਹੀਂ ਆਓ ਦੇਖੋ ਤਾਂ ਸਹੀ
ਤੇ ਬਣਿਆ?
ਬਣਿਆ।
ਆਇਓ ਆਇਓ, ਲੈ ਆਓ ਫਾੜੇ ਚ।
ਆਹ ਵੇਖੋ, ਆਹ ਬਣਾਈਆਂ ਖੁਰਲੀਆਂ
ਆਹ ਦੇਖੋ ਸੈਟਅਪ ਬਣਾਇਆ, ਆਹ ਮੁੰਡੇ ਨੇ ਖੁਰਨੀਆਂ ਬਣਾਈਆਂ।
ਤੇ ਆਹ ਥੱਲੇ ਥੜਾ ਆ ਗਿਆ ਕੱਚਾ।
ਆਹ ਵੇਖ ਲਾ ਥੜਾ। ਬੱਕਰੀਆਂ ਵੀ ਦਿਖਾ ਦੇ ਗਾਂ।
ਤੇ ਗਾਂ ਬੱਕਰੀਆਂ ਵੇਖ ਲਓ, ਆਹ ਬੈਠੀਆਂ
ਆ ਕੁੱਕੜ ਹੀ।
6 ਬੱਕਰੀਆਂ, ਇੱਕ ਬੱਕਰਾ ਤੇ ਆਪਣੇ 6 ਮੇਮਣੇ ਆ ਜੀ।
ਹਾਂ ਠੀਕ ਆ,
6 ਵਿੱਚੋਂ ਕੁਛ ਮਤਲਬ 2-3 ਮਰ ਗਏ ਸੀ ਤੇ ਹੁਣ ਆਪਣੇ 4-5 ਆ ਜੀ।
ਹਾਂ
ਦੇਖ ਲਓ।
ਬਾ ਠੀਕ ਆ, ਬਣਾ ਦੇ। ਹਾਂਜੀ, ਆਪਾਂ ਪਹੁੰਚੇ ਗੋਟ ਫਾਰਮ ਤੇ, Chahal goat farm ਤੇ। ਤੇ ਆਪਾਂ ਪੁੱਛਦੇ ਹਾਂ ਕਿੰਨੀਆਂ ਬੱਕਰੀਆਂ ਰੱਖੀਆਂ ਹੋਈਆਂ। ਹਾਂਜੀ
ਆਪਣੇ ਕੋਲੇ ਜੀ ਇੱਕ ਬੱਕਰੀ ਤੋਂ ਸ਼ੁਰੂਆਤ ਕਰੀ ਸੀ ਆਪਾਂ,
ਠੀਕ ਆ, ਬੀਟਲ ਬੱਕਰੀਆਂ ਦੱਸ ਦਈਏ ਤੁਹਾਨੂੰ
ਤੇ ਇੱਕ ਤੋਂ ਹੁਣ ਕਰਮਾਂ ਵਾਲੀਆਂ ਜਿਹੜੀਆਂ 12-13 ਬਣ ਗਈਆਂ ਜੀ। ਹੁਣ ਤਿੰਨ ਸੂਈਆਂ ਹੋਈਆਂ, ਪੰਜ ਬੱਚੇ, ਇੱਕ ਪੱਠ ਮਰ ਗਈ ਸੀ ਤੇ ਦੋ ਚਾਰ ਬੱਚੇ ਪਹਿਲਾਂ ਵੇਚ ਲਏ ਸੀ।
ਪਰ। ਹਾਂਜੀ, ਤੇ ਮਾੜਾ ਜਿਹਾ ਦਿਖਾ ਦੇ ਪਹਿਲਾਂ ਬੱਕਰੀਆਂ, ਫੇਰ ਕਰਦੇ ਹਾਂ ਗੱਲਬਾਤ।
ਬੱਚੇ ਵੀ ਖਾ।
ਬੱਚੇ ਦਿਖਾ ਦੇ ਪਿੰਜਰੇ 'ਚ। ਤੇ ਹੋਰ ਵੀ ਵਾਧਾ ਕਰਨਾ ਬੱਕਰੀਆਂ 'ਚ?
ਹਾਂਜੀ, ਉਹ ਇਰਾਦਾ ਤਾਂ ਹੈਗਾ 15-20 ਪੱਠਾਂ ਹੋਰ ਪਾਉਣ ਦਾ ਜੀ।
ਅੱਛਾ
ਬੱਕਰੀ ਵਾਧੀ ਬਹੁਤ ਆਈ।
ਠੀਕ ਆ। ਤੇ ਸੇਲ ਵਗੈਰਾ ਵੀ ਕਰ ਦਿੰਨੇ ਆ ਕਿ ਸ਼ੌਂਕ ਨੂੰ ਹੀ ਰੱਖੀਆਂ?
ਨਹੀਂ ਨਹੀਂ, ਕਰਦੇ ਆਂ ਸੇਲ ਵਗੈਰਾ, ਬੱਕਰੇ ਬੁੱਕਰੇ ਕਰ ਦਿੰਦੇ ਹਾਂ, ਹਜੇ ਪੱਠਾਂ ਤਾਂ ਨਹੀਂ ਖੈਰ ਵੇਚਣ ਲੱਗੇ। ਪੱਠਾਂ ਤਾਂ ਐ
ਤੇ ਕੋਈ ਸੇਲ ਲਈ ਹੋਵੇ ਤਾਂ ਦੱਸ ਦਿਓ।
ਕੋਈ ਨਹੀਂ, ਜੇ ਕਿਸੇ ਨੂੰ ਕੋਈ ਚੰਗੀ ਲੱਗੂਗੀ ਤਾਂ ਵੇਖ ਕੇ ਬਾਈ ਆ ਜੇ, ਆਪਾਂ ਜ਼ਰੂਰ ਕਿਸੇ ਨੂੰ ਦੇ ਕੇ ਤੋਰਾਂਗੇ।
ਕੰਟੈਕਟ ਨੰਬਰ ਵੀ ਪਾ ਦਾਂਗੇ ਉੱਤੇ, ਕੰਟੈਕਟ ਵੀ ਕਰ ਲਿਓ ਤੁਸੀਂ।
ਹਰ
ਤੇ ਕਿਸੇ ਨੇ ਜੇ ਕ੍ਰਾਸ ਵਗੈਰਾ ਕਰਾਉਣੀ ਹੋਵੇ, ਬੱਕਰਾ ਵੀ ਹੈਗਾ ਵਧੀਆ।
ਬੱਕਰਾ ਹੀ ਆਪਣੇ ਕੋਲੇ ਤਾਂ ਹੈ ਨਹੀਂ, ਕਰ ਮੁੰਡਾ ਹੋਰ ਹੈਗਾ ਬਹੁਤ ਚੰਗਾ ਬੱਕਰਾ ਉਹਦੇ ਕੋਲੇ, ਉਹ ਆਪਾਂ ਕੋਈ ਨਹੀਂ, ਜੇ ਕਰਾਉਣੀ ਹੋਈ ਤਾਂ ਕਿਸੇ ਨੂੰ ਜਦੋਂ ਮਰਜ਼ੀ ਬਾਈ ਆਵੇ, ਖੁੱਲੇ ਖਾਤੇ ਉਹਨਾਂ ਦਾ ਹੀ ਬੱਕਰਾ।
ਚਲੋ ਠੀਕ ਆ ਜੀ। ਲਓ ਜੀ, ਅੱਜ ਆਪਾਂ ਵੀਰੋ ਜਾ ਰਹੇ ਆ ਫਾਜ਼ਿਲਕਾ ਤੇ 911 ਟਰੈਕਟਰ ਤਿਆਰ ਕਰਵਾਉਣਾ ਸੀਗਾ, ਖਰਾਬ ਹੋ ਗਿਆ ਸੀਗਾ ਤੇ ਇਹਨੂੰ ਰਿਪੇਅਰ ਲਈ ਠੱਲ ਕੇ ਆਉਣਾ, ਟੋਚਨ ਪਾ ਕੇ ਲੈ ਕੇ ਜਾ ਰਹੇ ਆ, ਦੇਖ ਲਓ। ਤੇ ਅੱਗੇ ਜਾ ਕੇ ਦਿਖਾਵਾਂਗੇ ਸ਼ਾਪ ਕਿਹੜੀ ਤੇ ਠੱਲਿਆ, ਸਾਰਾ ਕੁਝ ਦਿਖਾਵਾਂਗੇ, ਵੇਖੀ ਚੱਲੋ, ਬਲੌਗ ਨਾਲ ਜੁੜੇ ਰਹੋ ਸਾਰੇ ਭਰਾ। ਧੰਨਵਾਦ ਤੁਹਾਡਾ ਬਹੁਤ ਬਹੁਤ।
ਲੈ
ਹਾਂਜੀ, ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਫਾਜ਼ਿਲਕਾ ਤੇ ਆਹ ਮਸ਼ਹੂਰ ਦੁਕਾਨ ਆ, ਤੁਸੀਂ ਸ਼ਾਇਦ ਜਾਣਦੇ ਹੋਵੋਗੇ ਸਾਰੇ। ਤੇ ਇੱਥੇ ਠੱਲਣਾ 911 ਆਪਾਂ, ਇੱਥੋਂ ਕਰਵਾਉਣਾ ਰੈਡੀ ਸ਼ੈਡੀ ਤਿਆਰ ਵਗੈਰਾ।
ਖਾਣੇ ਵਿਖਾ ਦੇ ਲਾ।
ਤੇ ਕਾਲੀ ਜੀ ਨਾਲ ਸੀ ਆਪਣੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ?
ਵਧੀਆ ਜੀ, ਵਧੀਆ।
ਵਧੀਆ ਰਿਹਾ ਸਫ਼ਰ? ਗਾਣੇ ਗੁਣੇ ਸੁਣੇ, ਵਧੀਆ ਮਿਊਜ਼ਿਕ, ਤੇ ਪਹੁੰਚ ਹੀ ਗਏ ਫਾਜ਼ਿਲਕਾ ਅਖੀਰ ਨੂੰ।